ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਲੈਸ ਲਗਾ ਕੇ ਤੇ ਇਹ ਸ਼ਰਟ ਆਪਾਂ ਸਿਉਣ ਲੱਗਦੇ ਹਾਂ ਤੇ ਇਹਦੇ ਉੱਪਰ ਆਪਾਂ ਡਿਜ਼ਾਈਨ ਬਣਾਵਾਂਗੇ। ਇਹਦੇ ਨਾਲ ਇਹ ਵਾਲੀ ਹੈਗੀ ਹੈ ਸਲਵਾਰ, ਠੀਕ ਹੈ ਜੀ। ਆਹ ਸਲਵਾਰ ਹੈ, ਇਹਦੇ ਨੀਚੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤੇ ਇਹ ਆਪਾਂ ਇਹਦੇ ਨਾਲੋਂ ਥੋੜ੍ਹਾ ਜਿਹਾ ਕੱਪੜਾ ਜਿਵੇਂ ਆਪਣਾ ਸਾਈਡ ਤੋਂ ਇੱਥੋਂ ਕੋਰਨਰ ਤੋਂ ਲਿਆ ਸੀ ਇਹ ਵਾਲਾ, ਤੇ ਆਪਾਂ ਇਹਦੇ ਵਿੱਚੋਂ ਲੈਸ ਕੱਢ ਕੇ ਲਾ ਕੇ ਗਲੇ ਦਾ ਡਿਜ਼ਾਈਨ ਬਣਾਵਾਂਗੇ, ਠੀਕ ਹੈ ਜੀ। ਤੇ ਆਪਣੇ ਕੋਲੇ ਛੋਟੇ ਪੀਸ ਬਚੇ ਆ ਜੀ, ਜ਼ਿਆਦਾ ਹੁੰਦਾ ਤਾਂ ਆਪਾਂ ਨੈਕ ਤੇ ਜ਼ਿਆਦਾ ਡਿਜ਼ਾਈਨ ਬਣ ਜਾਣਾ ਸੀ। ਹੁਣ ਆਪਾਂ ਇਹਦੇ ਵਿੱਚੋਂ ਆਹ ਲੈਸ ਜਿਹੜੀ ਹੈ ਉਧੇੜ ਕੇ ਆਪਾਂ ਕੱਢ ਕੇ ਇਹਦਾ ਆਪਾਂ ਡਿਜ਼ਾਈਨ ਬਣਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇੱਕ ਤਾਂ ਆਪਾਂ ਨੇ ਇਹ ਵਾਲਾ ਕੱਟ ਕੀਤਾ ਤੇ ਇੱਕ ਇੱਥੋਂ ਆਪਾਂ ਇੰਨਾ ਇੰਨਾ ਛੱਡ ਕੇ, ਠੀਕ ਹੈ, ਇੱਦਾਂ ਹੀ ਆਪਾਂ ਕੱਟ ਕਰ ਲਾਂਗੇ ਇਹਨੂੰ। ਵਿੱਚੋਂ ਆਪਾਂ ਨੇ ਇਹ ਲੈਸ ਵਾਲਾ ਕੱਢ ਲੈਣਾ, ਠੀਕ ਹੈ। ਇਹ ਆਪਾਂ ਹੁਣ ਸ਼ਰਟ ਦੇ ਮੂਹਰੇ ਪਹਿਲਾਂ ਇਹ ਆਪਣੇ ਗਲਾ ਜੜ ਲਿਆ, ਠੀਕ ਹੈ, ਤੇ ਇਹ ਆਪਣੇ ਕੋਲੇ ਲੈਸ ਹੈ। ਹੁਣ ਆਪਾਂ ਇਹਦੇ ਵਿੱਚੋਂ ਇਸ ਤਰ੍ਹਾਂ ਕੱਟ ਕਰਕੇ, ਆਪਣੇ ਕੋਲ ਇਹ ਵਾਲਾ ਪੀਸ ਸੀ, ਇਹਦੇ ਵਿੱਚੋਂ ਆਪਾਂ ਕੱਟ ਕਰਕੇ ਇਹ ਵਾਲੀ ਲੈਸ ਜਿਹੜੀ ਆ ਕੱਢ ਲਈ ਹੈ, ਠੀਕ ਹੈ। ਕੱਢ ਕੇ ਆਪਣੇ ਥੋੜ੍ਹਾ ਜਿਹਾ ਪੀਸ ਛੋਟਾ ਬਣਦਾ ਸੀ, ਆਪਾਂ ਨੇ ਇੱਥੇ ਜੋੜ ਲਗਾ ਲਿਆ, ਠੀਕ ਹੈ, ਇੱਕ। ਤੇ ਇਸ ਤਰ੍ਹਾਂ ਆਪਾਂ ਇਹਨੂੰ ਲੰਬਾ, ਥੋੜ੍ਹੀ ਜਿਹੀ ਲੰਬੀ ਲੈਸ ਬਣਾ ਲਈ ਹੈ। ਤੇ ਹੁਣ ਆਪਾਂ ਇਹਨੂੰ ਇਹਦੇ ਉੱਪਰ ਅਟੈਚ ਕਰਾਂਗੇ। ਆਹ ਆਪਣਾ ਉੱਪਰੋਂ ਜਿਹੜਾ ਕੱਟ ਆ ਇਹਨੂੰ ਉੱਪਰ ਕਰ ਲਾਂਗੇ, ਠੀਕ ਹੈ। ਇੱਥੋਂ ਗਲੇ ਤੋਂ ਆਪਾਂ ਇੱਥੋਂ ਗਲਾ ਜੜਨਾ ਤੇ ਨੀਚੇ ਆਪਾਂ ਇਸ ਤਰ੍ਹਾਂ ਸੈਂਟਰ ਕਰਕੇ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇੱਥੇ ਆਪਾਂ ਲਾ ਲਿਆ ਨਿਸ਼ਾਨ, ਇਹ ਵਾਲਾ ਆਪਣਾ ਸੈਂਟਰ ਦਾ ਨਿਸ਼ਾਨ ਲੱਗਾ ਹੋਇਆ, ਇਹਦੇ ਹਿਸਾਬ ਨਾਲ ਹੀ ਆਪਾਂ ਇਹ ਜੜਾਂਗੇ। ਤੇ ਇੱਥੋਂ ਆਪਣਾ ਇਹ ਵਾਲਾ ਗਲੇ ਦਾ ਨਿਸ਼ਾਨ ਹੈ, ਠੀਕ ਹੈ ਜੀ, ਦਿਖ ਰਿਹਾ ਤੁਹਾਨੂੰ ਇਹ ਵਾਲਾ ਜਿਹੜਾ ਗਲੇ ਦਾ ਨਿਸ਼ਾਨ ਹੈ। ਇੱਥੋਂ ਆਪਾਂ ਨੀਚੇ ਆਪਾਂ 9, 9.5 ਵਜੇ ਤੱਕ ਆਪਾਂ ਨੂੰ ਚਾਹੀਦੀ ਹੈ, 9 ਕੁ ਹੋ ਜੂ ਤਾਂ ਵੀ ਠੀਕ ਹੈ। ਤੇ ਆਪਾਂ ਇੱਕ ਵਾਰ 9 ਤੇ ਨਿਸ਼ਾਨ ਲਾ ਲਾਂਗੇ ਤੇ ਜੇ ਤੂੰ ਥੋੜ੍ਹਾ ਜਿਹਾ ਵੱਧ ਵੱਧ ਲੱਗ ਗਈ ਤਾਂ ਉੱਦਾਂ ਲਗਾ ਦਾਂਗੇ, ਠੀਕ ਹੈ, ਜਿੰਨੀ ਆਪਣੇ ਕੋਲ ਇਹ ਲੈਸ ਤਿਆਰ ਹੋਈ ਹੈ। ਹੁਣ ਆਪਾਂ ਇੱਥੋਂ ਲਗਾਵਾਂਗੇ ਜਿਹੜਾ ਨਿਸ਼ਾਨ ਆਪਣਾ, ਉਹਦੇ ਉੱਪਰ ਤਿੱਕਰ ਆਪਾਂ ਇੱਥੋਂ ਰੱਖ ਲਾਂਗੇ ਇਸ ਤਰ੍ਹਾਂ, ਤੇ ਇੱਥੋਂ ਰੱਖ ਕੇ ਆਪਾਂ ਨੇ ਸਿਲਾਈ ਲਾ ਲੈਣੀ ਹੈ। ਵਿਚਾਲ ਇੱਕ ਵਾਰੀ ਕੱਚਾ ਟਾਂਕਾ ਜਿਹਾ ਆਪਾਂ ਵਿਚਾਲ ਦੀ ਲਾ ਲਾਂਗੇ, ਠੀਕ ਹੈ। ਬਰੀਕ ਪਖੇ ਨਾਲ ਲਾ ਲਾਂਗੇ ਤਾਂ ਵੀ ਨਹੀਂ ਦਿਖਣਾ ਇਹ। ਤੇ ਆਪਾਂ ਇਹਨੂੰ ਇੱਦਾਂ ਇਹਦੇ ਨਾਲ ਨਾਲ ਰੱਖ ਕੇ ਜਿਹੜਾ ਨਿਸ਼ਾਨ ਲਾਇਆ ਇਹਦੇ ਉੱਪਰ ਦੀ ਵਿਚਾਲੇ ਇਸ ਤਰ੍ਹਾਂ ਰੱਖ ਰੱਖ ਕੇ ਆਪਾਂ ਨੇ ਕੱਚੀ ਸਿਲਾਈ ਲਾ ਲੈਣੀ ਹੈ ਇੱਥੇ, ਠੀਕ ਹੈ।
ਇਹ ਆਪਣੀ ਲੈਸ ਨਹੀਂ ਇੰਨੀ ਕੁ ਛੋਟੀ ਸੀ ਜ਼ਿਆਦਾ, ਠੀਕ ਹੈ, ਆਪਾਂ ਤਾਂ ਕਰਕੇ ਇਹਤੇ ਜੋੜ ਲਾਇਆ। ਤੇ ਆਹ ਆਪਾਂ ਜਿਹੜਾ ਸਾਈਡਾਂ ਤੋਂ ਆ, ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਰੱਖ ਕੇ ਫਿਰ ਆਪਾਂ ਵਿਚਾਲੇ ਤੱਕ ਆਪਣਾ 9 9.5 ਚਾਹੀਦੀ, ਬਸ ਆਪਣੀ ਉਨੀ ਬਣ ਜਾਣੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਇੱਦਾਂ ਥੋੜ੍ਹੀ ਜਿਹੀ ਫੋਲਡ ਕਰਕੇ ਤੇ ਸਿਲਾਈ ਵਿਚਕਾਰ ਲਾ ਲਾਂਗੇ। ਇੱਥੇ ਹੁਣ ਸਿਲਾਈ ਲੱਗ ਗਈ ਆਪਣੀ। ਹੁਣ ਆਪਾਂ ਇਹਦੇ ਉੱਪਰ ਇਹ ਵਾਲਾ ਆਪਣਾ ਨਿਸ਼ਾਨ ਜਿਹੜਾ ਜਿੰਨਾ ਆਪਾਂ ਗਲਾ ਰੱਖਣਾ, ਠੀਕ ਹੈ ਜੀ, ਇਹਦੇ ਇੱਦੋਂ ਆਪਾਂ ਗਲੇ ਦਾ ਸੈਂਟਰ ਦਾ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਦੇ ਉੱਪਰ ਪਹਿਲਾਂ ਗਲਾ ਜੜਾਂਗੇ, ਤਰੀਕੇ ਨਾਲ ਵੀ ਜੜ ਸਕਦੇ ਹਾਂ, ਨਹੀਂ ਆਪਾਂ ਇਸ ਤਰ੍ਹਾਂ ਕਟਿੰਗ ਕਰਕੇ ਤੇ ਇਹਨੂੰ ਸੈੱਟ ਕਰਕੇ ਸੂਈ ਲਗਾ ਲਾਂਗੇ ਤੇ ਇਹ ਇੱਦਾਂ ਵੀ ਆਪਾਂ ਗਲਾ ਜੜ ਸਕਦੇ ਹਾਂ, ਠੀਕ ਹੈ। ਇਹਨਾਂ ਦਾ ਆਪਾਂ ਇੱਥੋਂ ਬੁਕਰਮ ਜਿੰਨੀ ਇਹਦੇ ਉੱਪਰੋਂ ਆਪਾਂ ਕੱਟ ਕਰਨਾ ਫਾਲਤੂ ਕੱਪੜਾ ਦੋਨਾਂ ਸਾਈਡਾਂ ਤੋਂ ਹੀ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ, ਤੇ ਇੱਦਾਂ ਆਪਾਂ ਨੇ ਇਹਦੇ ਵਿਚਕਾਰ ਇੱਥੇ ਕੱਟ ਲਾਵਾਂਗੇ, ਇੱਥੇ ਆਪਾਂ ਕੱਟ ਲਾ ਲਾਂਗੇ, ਠੀਕ ਹੈ। ਹੁਣ ਆਪਾਂ ਨੇ ਇਹ ਜਿਹੜਾ ਨਿਸ਼ਾਨ ਆ ਆਪਣੇ ਕੱਟ ਨੂੰ ਬਰਾਬਰ ਕਰਕੇ ਇੱਥੋਂ ਆਪਾਂ ਨੇ ਇੱਥੇ ਇਹ ਸੂਈ ਲਾ ਲਾਂਗੇ, ਠੀਕ ਹੈ ਜੀ। ਇੱਕ ਆਪਾਂ ਲਾ ਲਾਂਗੇ ਇੱਧਰਲੀ ਸਾਈਡ। ਆਪਣਾ ਗਲਾ ਹੈਗਾ ਇਹ ਫਰੰਟ ਵਾਲਾ 6.25 ਤਿਆਰ ਆ, ਠੀਕ ਹੈ। ਆਪਾਂ ਪਹਿਲਾਂ ਇੱਕ ਵਾਰ ਚੈੱਕ ਕਰ ਲਈਏ। ਇੱਥੋਂ ਰੱਖ ਕੇ ਆਪਣਾ 6.25 ਤੇ ਆ ਰਿਹਾ ਤੇ ਆਪਾਂ ਨੇ ਇਹ 6.25 ਰੈਡੀ ਰਹਿ ਜੂਗਾ, ਠੀਕ ਹੈ। ਹੁਣ ਆਪਾਂ ਇਹਨੂੰ ਇੱਥੋਂ ਸ਼ੁਰੂ ਕਰਾਂਗੇ ਤੇ ਇੱਧਰਲੀ ਸਾਈਡ ਜਿਹੜੀ ਆਪਣੀ ਇੱਥੇ ਪਿੰਨ ਲਗਾ ਲਾਂਗੇ। ਦੋਨੇ ਸਾਈਡ ਆਪਣਾ ਕੱਪੜਾ ਜਿਹੜਾ ਉੱਪਰ ਇੱਕੋ ਜਿਹਾ ਬਚੇ ਤੇ ਫਿਰ ਆਪਾਂ ਇਹਨੂੰ ਇੱਦਾਂ ਸੈੱਟ ਰੱਖ ਕੇ ਇੱਥੇ ਪਿੰਨ ਲਗਾ ਲੈਣਾ, ਸੂਈ ਵਗੈਰਾ ਇੱਥੋਂ ਹੀ ਆਪਾਂ ਸੂਈ ਲਾ ਲੈਣੀ ਆ, ਠੀਕ ਹੈ। ਹੁਣ ਆਪਾਂ ਇੱਧਰਲੀ ਸਾਈਡ ਤੋਂ ਸ਼ੁਰੂ ਕਰ ਲਾਂਗੇ। ਇੱਥੋਂ ਆਪਾਂ ਕਰਾਂਗੇ ਸ਼ੁਰੂ। ਇਹ ਆਪਾਂ ਬਰੀਕ ਬਖੇ ਨਾਲ ਲਾਉਣਾ ਤੇ ਆਪਾਂ ਬੁਕਰਮ ਦੇ ਨਾਲ ਨਾਲ ਦੀ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਹੁਣ ਆਪਣੀ
ਹੁਣ ਆਪਾਂ ਸੂਈ ਥੋੜੀ ਜਿਹੀ ਪਿੱਛੇ ਨੂੰ ਖਿੱਚ ਕੇ ਸੈਂਟਰ 'ਚ ਲਿਆਂਦਾ।
ਹੁਣ ਆਪਾਂ ਇਹ ਕੱਢ ਦੇਣੀ ਠੀਕ ਹੈ। ਹੁਣ ਆਪਾਂ ਇੱਥੋਂ ਇੱਦਾਂ ਹੀ ਆਪਾਂ ਸਿਲਾਈ ਲਾਈ ਜਾਣੀ ਹੈ। ਇਹਦੇ ਵਿੱਚ ਵੀ ਆਪਣੀ ਕੱਢ ਦਾਂਗੇ। ਆਪਾਂ ਹੌਲੀ ਜਿਹੜਾ ਗਲਾ।
ਠੀਕ ਹੈ। ਹੁਣ ਆਪਾਂ ਇਹਨੂੰ ਫਾਲਤੂ ਕੱਪੜਾ ਕੱਟ ਦਾਂਗੇ। ਜਿੱਥੇ ਆਪਾਂ ਛੋਟੇ ਛੋਟੇ ਕੱਟ ਲਗਾ ਲਾਂਗੇ ਇਹਦੇ ਨਾਲ। ਗਲਾਈ ਗਲਾਈ ਵਿੱਚ ਆਪਾਂ ਜ਼ਰੂਰੀ ਹੈ ਲਾਉਣੇ ਆ। ਠੀਕ ਹੈ। ਹੁਣ ਆਪਣਾ ਜਿਹੜਾ ਸੈਂਟਰ 'ਚ ਆਪਣੀ ਜਿੱਥੇ ਲੈਸ ਹੈ, ਉੱਥੇ ਵੀ ਲਗਾਉਣੇ ਆਪਾਂ, ਠੀਕ ਹੈ। ਜਿਹੜੀ ਜ਼ਿਆਦਾ ਲੈਸ ਆ ਕੋਈ, ਉਹ ਆਪਾਂ ਇੱਥੋਂ ਕੱਟ ਕਰ ਲਾਂਗੇ ਤਾਂ ਕਿ ਆਪਣੀ ਸਿਉਣ ਜਿਹੜੀ ਮੋਟਾ ਜਿਹਾ ਨਾ ਹੋਵੇ ਉੱਥੋਂ। ਠੀਕ ਹੈ। ਹੁਣ ਆਪਣਾ ਇਹ ਗਲਾ ਜੜਿਆ ਗਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ ਤੇ ਆਪਾਂ ਇਹਦੇ ਉੱਪਰ ਰੱਖ ਕੇ ਲੈਸ ਲਾਉਣੀ ਹੈ, ਠੀਕ ਹੈ। ਇਹ ਵੀ ਆਪਾਂ ਉੱਪਰ ਉੱਪਰ ਰੱਖਾਂਗੇ ਤੇ ਲੈਸ ਲਾ ਲਾਂਗੇ। ਇੱਕ ਵਾਰ ਆਪਾਂ ਕੱਚੀ ਸਿਲਾਈ ਨਾਲ ਨਾ ਗਲੇ ਨੂੰ, ਕਿਉਂਕਿ ਇਹਦੇ ਉੱਪਰ ਤਾਂ ਲੈਸ ਆਈ ਜਾਣੀ ਹੈ, ਤੇ ਇਹਦੇ ਆਪਾਂ ਉਹ ਇੱਦਾਂ ਆਪਾਂ ਜੇ ਨਾ ਸੈੱਟ ਆਵੇ ਤਾਂ ਇਸ ਤਰ੍ਹਾਂ ਆਪਾਂ ਇਹਨੂੰ ਸਿਲਾਈ ਲਾ ਲਾਂਗੇ।
ਵੈਸੇ ਤਾਂ ਆਪਾਂ ਇਕੱਲੀ ਲੈਸ ਲਾ ਕੇ ਵੀ ਨਾਲ ਦੀ ਨਾਲ ਸੈੱਟ ਕਰ ਸਕਦੇ ਹਾਂ, ਪਰ ਤੁਸੀਂ ਇੱਦਾਂ ਸਿਲਾਈ ਜ਼ਰੂਰ ਲਾ ਲੈਣੀ ਹੈ ਤਾਂ ਕਿ ਆਪਣਾ ਜਿਹੜਾ ਕੱਪੜਾ ਹਿੱਲੇ ਨਾ, ਠੀਕ ਹੈ। ਇੱਕ ਵਾਰੀ ਵਧੀਆ ਸਿਲਾਈ ਲੱਗ ਜੂਗੀ, ਫਿਰ ਆਪਾਂ ਇਹਦੇ ਉੱਪਰ ਦੀ ਲੈਸ ਲਗਾ ਦਾਂਗੇ। ਇੱਥੋਂ ਆਪਾਂ ਥੋੜ੍ਹਾ ਜਿਹਾ ਨਾਲ ਨਾਲ ਦੀ ਇੱਦਾਂ ਲਾ ਲਾਂਗੇ।
ਇਹ ਹੁਣ ਲੱਗ ਗਈ ਆ। ਐਕਸਟਰਾ ਕੱਪੜਾ ਜਿਹੜਾ ਆਪਾਂ ਇੱਥੋਂ ਕੱਟ ਕਰ ਦੇਣਾ, ਠੀਕ ਹੈ। ਇਹ ਹੁਣ ਆਪਾਂ ਕੱਟ ਕਰਤਾ। ਹੁਣ ਆਪਾਂ ਇੱਧਰੋਂ ਲਾਵਾਂਗੇ। ਇਹ ਵਾਲੀ ਜਿਹੜੀ ਆਪਣੀ ਲੈਸ ਹੈ, ਇਹਦਾ ਆਪਾਂ ਜਿਹੜਾ ਸਿੱਧਾ ਪਾਸਾ ਉੱਪਰ ਕਰਕੇ ਇੱਥੋਂ ਰੱਖਾਂਗੇ, ਠੀਕ ਹੈ। ਇਹ ਆਪਾਂ ਇੱਥੋਂ ਅੰਡਰਗਰਾਊਂਡ ਨਹੀਂ ਲਾਉਣੀ, ਗਲੇ ਦੇ ਨਾਲ ਨਾਲ ਦੀ ਆਪਾਂ ਉੱਪਰ ਦੀ ਲਗਾਵਾਂਗੇ।
ਹੁਣ ਆਪਾਂ ਇੱਥੋਂ ਰੱਖ ਕੇ ਇਹਦੀ ਗਲਾਈ ਗਲਾਈ 'ਚ ਢਿੱਲੀ ਰੱਖਣੀ ਆਪਾਂ ਲੈਸ, ਠੀਕ ਹੈ। ਹੁਣ ਆਪਾਂ ਇੱਧਰ ਨੂੰ ਕਰ ਲਾਂਗੇ ਇਹਨੂੰ, ਠੀਕ ਹੈ। ਜਿਹੜੀ ਆਪਣੀ ਆਹ ਵਾਲਾ ਇਹਦੀ ਲਾਈਨ ਹੈ, ਇਹਦੇ ਉੱਪਰ ਉੱਪਰ ਰੱਖਾਂਗੇ ਇਸ ਤਰ੍ਹਾਂ, ਨਾਲ ਨਾਲ ਦੀ ਆਪਾਂ ਇੱਦਾਂ ਹੀ ਸਿਲਾਈ ਲਾਵਾਂਗੇ, ਠੀਕ ਹੈ। ਜਿਹੜੀ ਲੈਸ ਆ ਉਹਨੂੰ ਆਪਾਂ ਬਿਲਕੁਲ ਹੀ ਖਿੱਚ ਕੇ ਨਹੀਂ ਲਾਉਣਾ, ਠੀਕ ਹੈ, ਢਿੱਲੀ ਰੱਖ ਕੇ ਲਾਉਣਾ ਹੈ। ਤੇ ਇਹਦੇ ਆਪਾਂ ਇੱਧਰ ਇਹਦੇ ਉੱਪਰ ਉੱਪਰ ਲਾਉਣਾ, ਠੀਕ ਹੈ। ਜਿੰਨੀ ਵੀ ਆਪਣੀ ਆਹ ਵਾਲੀ ਲਾਈਨ ਹੈ ਇਹਦੇ ਉੱਪਰ ਉੱਪਰ ਹੀ ਆਪਾਂ ਇੱਦਾਂ ਲਾਈ ਜਾਣਾ। ਆਹ ਜਿਹੜਾ ਆਪਣਾ ਇੱਧਰੋਂ ਵੱਧ ਆ ਜਾਏ ਆਪਾਂ ਥੋੜ੍ਹਾ ਕੱਟ ਦਿਆਂਗੇ, ਜਿਹੜਾ ਆਪਣਾ ਵਿੱਚ ਕੱਪੜਾ ਵਿੱਚੋਂ ਨਾ ਆਵੇ ਦੋਨੇ ਸਾਈਡਾਂ ਤੋਂ ਆਪਣੀ, ਠੀਕ ਹੈ। ਤੇ ਆ ਕੇ ਇੱਥੋਂ ਫਿਨਿਸ਼ਿੰਗ ਜੀ ਨਾਲ ਲੱਗ ਜੇ ਆਪਣਾ। ਹੁਣ ਆਪਾਂ ਇਹਦੇ ਉੱਪਰ ਹੀ ਇਸ ਤਰ੍ਹਾਂ ਲਿਆਵਾਂਗੇ। ਜਿਹੜਾ ਆਪਣਾ ਜੋੜ ਲਾਇਆ ਨਾ ਇਹ ਦਿਸੇ ਨਾ, ਉਸ ਹਿਸਾਬ ਨਾਲ ਆਪਾਂ ਇਹ ਲੈਸ ਲਾਉਣੀ ਨਾਲ ਨਾਲ। ਇੱਥੋਂ ਆਪਾਂ ਨੇ ਇੱਧਰਲੀ ਸਾਈਡ ਮੋੜ ਕੇ ਇੱਥੋਂ ਆਪਾਂ ਬਸ ਇੱਥੋਂ ਥੋੜ੍ਹਾ ਢਿੱਲਾ ਰੱਖ ਕੇ ਲੈਸ ਨੂੰ ਰੱਖਾਂਗੇ ਕੋਰਨਰ ਤੋਂ, ਖਿੱਚਣਾ ਨਹੀਂ ਆਪਾਂ, ਢਿੱਲ ਨਾਲ ਹੀ ਲਾਉਣੀ ਇੱਥੋਂ।
ਜਿਹੜਾ ਗਲਾ ਆਪਣਾ ਇਸ ਤਰ੍ਹਾਂ ਬਣ ਜਾਣਾ, ਠੀਕ ਹੈ। ਦੇਖ ਸਕਦੇ ਤੁਸੀਂ, ਇਹ ਆਪਣਾ ਜਿਹੜਾ ਗਲਾ ਹੈ ਬਿਲਕੁਲ ਇਹ ਆਪਣੀ ਸਲਵਾਰ ਚੋਂ ਬਚਿਆ ਸੀ, ਜਿਵੇਂ ਆ ਵਿੱਚੋਂ ਆਪਾਂ ਪੀਸ ਕੱਢ ਲਿਆ, ਕੱਢ ਕੇ ਆਪਾਂ ਇਸ ਤਰੀਕੇ ਨਾਲ ਇਹਨੂੰ ਜੜ ਕੇ ਤੇ ਹੁਣ ਆਪਾਂ ਇਹਦੇ ਸਾਈਡਾਂ ਨਾਲ ਨਾਲ ਦੀ ਇੱਕ ਸਿਲਾਈ ਲਾਵਾਂਗੇ, ਠੀਕ ਹੈ ਜੀ। ਤੇ ਇਹ ਆਪਣਾ ਗਲਾ ਬਣ ਕੇ ਜਿਹੜਾ ਰੈਡੀ ਹੈ, ਬਹੁਤ ਹੀ।